ਵਿਖੇ, ਜਿੱਥੇ ਕਿ ਬਲਾਕ ਹਰਸਾ ਛੀਨਾ ਦੀਆਂ ਪੰਚਾਇਤਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਕਲਸਟਰ ਬਣਾਏ ਗਏ ਸਨ। ਚੱਲਦਾ ਮੇਰਾ ਤੇਰਾ ਬੰਦ ਆ। ਦਰਸ਼ਕੋ, ਅਸੀਂ ਮੌਜੂਦ ਹਾਂ ਬਲਾਕ ਹਰਸਾ ਛੀਨਾ ਵਿਖੇ, ਜਿੱਥੇ ਕਿ ਪੰਚਾਇਤੀ ਚੋਣਾਂ ਦੇ ਉਮੀਦਵਾਰਾਂ ਸਰਪੰਚ ਅਤੇ ਪੰਚੀ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਕਲਸਟਰ ਬਣਾਏ ਗਏ ਸਨ। ਵੇਖਣਯੋਗ ਦ੍ਰਿਸ਼ ਹੈ ਕਿ ਕਰੀਬ 6:30, 7 ਦਾ ਟਾਈਮ ਹੋ ਚੁੱਕਾ ਹੈ ਅਤੇ ਅਜੇ ਵੀ ਜਿਹੜੇ ਪੰਚੀ ਤੇ ਸਰਪੰਚੀ ਦੇ ਉਮੀਦਵਾਰਾਂ ਦੇ
ਅੰਦਰ ਚਲੋ। ਚਲ ਜਾਣ ਦੋ ਅੰਦਰ।
ਜੋ ਵੀ ਪੰਜਾਬ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਇੱਥੇ ਅਮਨ ਅਮਾਨ ਨਾਲ ਇਲੈਕਸ਼ਨ ਨੇਪਰੇ ਚੜ੍ਹ ਸਕੇ। ਪਰ ਤੁਸੀਂ ਵੇਖ ਰਹੇ ਜੇ ਦ੍ਰਿਸ਼, ਅਜੇ ਵੀ ਲੋਕ ਕੋਠਿਆਂ ਤੇ ਚੜੇ ਹੋਏ ਹਨ। ਸਾਬਤ ਹੁੰਦਾ ਹੈ ਕਿ ਜੋ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਸੀ, ਉਸ ਵਿੱਚ ਕਿਤੇ ਢਿੱਲ ਮੱਠ ਜ਼ਰੂਰ ਜ਼ਰੂਰ ਹੋਵੇਗੀ, ਕਿਉਂਕਿ ਤਾਂ ਹੀ 7 ਵੱਜ ਚੁੱਕੇ ਹਨ। ਅਜੇ ਵੀ ਲੋਕ ਕੋਠਿਆਂ ਉੱਪਰ ਚੜੇ ਹੋਏ ਹਨ ਅਤੇ ਦਫ਼ਤਰ ਦੇ ਗਲਿਆਰੇ ਦੇ ਅੰਦਰ ਅਜੇ ਵੀ ਲੋਕਾਂ ਦਾ ਭਰਵਾਂ ਇਕੱਠ ਹੈ ਤੇ ਲੋਕ ਕਰੀਬ 7 ਵੱਜ ਚੁੱਕੇ ਹਨ, ਅਜੇ ਵੀ ਕੋਠਿਆਂ ਤੇ ਚੜੇ ਹਨ। ਸਾਰਾ ਗਲਿਆਰਾ ਅੰਦਰੋਂ ਭਰਿਆ ਪਿਆ ਹੈ, ਪਰ ਜਿਹੜੇ ਅੰਦਰ ਲੋਕ ਮੌਜੂਦ ਹਨ, ਉਹਨਾਂ ਦਾ ਕਹਿਣਾ ਹੈ ਕਿ ਇਹ ਦਫ਼ਤਰ ਦੇ ਗਲਿਆਰੇ ਅੰਦਰ ਜਗ੍ਹਾ ਥੋੜੀ ਹੋਣ ਕਰਕੇ ਇੱਥੇ ਪਰੇਸ਼ਾਨੀ ਆ ਰਹੀ ਹੈ। ਬਾਕੀ ਇੱਥੇ ਪੀਣ ਯੋਗ ਪਾਣੀ ਜਾਂ ਕੋਈ ਵੀ ਬੈਠਣ ਲਈ ਕੋਈ ਜਗ੍ਹਾ ਦਾ ਪੁਖਤਾ ਪ੍ਰਬੰਧ ਨਹੀਂ ਦਿਖਾਈ ਦੇ ਰਿਹਾ।
ਫਾਈਲਾਂ ਦੇ ਵਿੱਚ ਧਾਂਦਲੀ ਹੋ ਰਹੀ ਆ। ਫਾਈਲਾਂ ਦੇ ਵਿੱਚ ਧਾਂਦਲੀ ਹੋ ਰਹੀ ਆ, ਫਾਈਲਾਂ ਨਹੀਂ ਦੇ ਰਹੇ, ਫਾਈਲਾਂ ਰੱਖੀ ਜਾਂਦੇ ਆ।
ਕਹਿਣਾ ਕੀ ਆ ਜੀ, ਵੇਖੋ ਉਧਰਲਾ ਹਾਲ ਤੁਹਾਨੂੰ ਦਿਖਾਉਣੇ ਆ ਵੀ ਜਿੰਨੇ ਆਮ ਆਦਮੀ ਪਾਰਟੀ ਆਪ ਫਾਈਲਾਂ ਰਿਜੈਕਟ ਤੇ ਕਰਾਉਣ ਦੇ ਸਹੀ, ਆਪਣੀ ਸਹੀ, ਸਾਡੀ ਸਹੀ ਰਿਜੈਕਟ ਕਰ ਦਿੱਤੀ।
ਫਾਈਲਾਂ ਦੀ ਧਾਂਦਲੀ ਕਰਦੇ ਆ।
ਅੱਛਾ
ਹੁਣ ਕਹਿਣ ਦੇ ਫਾਈਲਾਂ ਦੇ ਬੰਡਲ ਬੰਨ ਕੇ ਦੇ ਦਿਓ, ਤੁਹਾਨੂੰ 7 ਤਰੀਕ ਨੂੰ ਰਸੀਦਾਂ ਦੇਵਾਂਗੇ। 7
ਅੱਛਾ,
ਤੇ ਕਈਆਂ ਨੂੰ ਦੇਈ ਜਾ ਰਹੇ ਆ ਸਲਿੱਪਾਂ।
ਤਰੀਕ ਨੂੰ ਰਸੀਦਾਂ ਆਹ ਸਾਰਾ ਮੇਲਾ ਲੱਗਾ, ਕਿਸੇ ਨੂੰ ਰਸੀਦ ਨਹੀਂ ਕੱਟ ਕੇ ਦੇਣ ਦੇ, ਸਿਰਫ ਫਾਈਲਾਂ ਬੰਡਲ ਬੰਨ ਕੇ ਸਾਡੇ ਰੱਖੀ ਜਾਣ ਦੇ। ਇਹੋ ਜਿਹੀ ਸਰਕਾਰ ਕਿਤੇ ਪਹਿਲੀ ਵਾਰ ਵੇਖਿਆ, ਜਿੱਦਾਂ ਇੰਨੀ ਉਮਰ ਹੋ ਗਈ ਆ ਵੀ ਏਦਾਂ ਵੀ ਇਹੋ ਜਿਹਾ ਇਹਨਾਂ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਉਣਾ, ਜਿਹੜੇ ਇਹਦੇ ਖੱਜਲ ਖਰਾਬ ਹੁੰਦੇ, ਜਨਾਨੀਆਂ ਸਵੇਰ ਦੀਆਂ ਭੁੱਖੀਆਂ ਢੇਰੀਆਂ ਮਰਨ ਡਈਆਂ ਜੀ।
ਇਹ ਸਾਡੇ ਸਿਰ ਤੇ ਬਣਿਆ ਘਰ ਆ।
ਇੱਥੇ ਫਰਿੱਜਾਂ ਦਾ ਬੁਰਾ ਹਾਲ ਹੋਣ ਡਿਆ ਲੋਕਾਂ ਦਾ, ਜਨਾਨੀਆਂ ਵਿਚਾਰੀਆਂ ਬੇਹੋਸ਼ ਹੋਸ਼ ਹੋ ਡਿੱਗਣ ਡਈਆਂ ਥੱਲੇ। ਅੰਦਰ ਚਾਰ ਪੰਜ ਜਨਾਨੀਆਂ ਡਿੱਗੀਆਂ ਥੱਲੇ ਬੇਹੋਸ਼ ਹੋਸ਼ ਹੋ ਗਏ। ਨਾ ਕੋਈ ਅੰਦਰ ਪੁਲਿਸ ਮੁਲਾਜ਼ਮ ਹੈਗਾ ਜੇ, ਨਾ ਪ੍ਰਸ਼ਾਸਨ ਦਾ ਬੰਦਾ ਜੇ। ਲੋਕਾਂ ਨੂੰ ਉਹ ਧੱਕਾਸ਼ਾਹੀ ਅੱਜ ਹੋਈ ਆ ਵੀ ਸਾਡੀ ਗੱਲ ਤੋਂ ਪਹਿਲੀ ਵਾਰ ਆ ਮੈਂ ਜ਼ਿੰਦਗੀ 'ਚ ਵੇਖਿਆ ਵੀ ਇਦਾਂ ਦਾ ਵੀ ਇਹ ਸਰਕਾਰ ਬਣੀ ਆ ਅੱਜ ਲੋਕਾਂ ਨਾਲ ਕਰ ਸਕਦੀ।
ਕਮਰੇ 'ਚ ਬੱਤੀ ਵੀ ਨਹੀਂ ਆਈ।
ਇਹਨਾਂ ਲੋਕਾਂ ਨੇ ਇਹਨਾਂ ਨੂੰ ਕੁਰਸੀਆਂ ਤੇ ਬਹਾਇਆ, ਅੱਜ ਅੱਜ ਖਰਾਬ ਹੋਣ ਡਿਆ ਨਾ, ਇਹਨਾਂ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ।
ਇਹਨਾਂ ਹੀ ਪਾਇਆ ਵਾ ਤਾਂ ਇਹ ਜਿੱਤ ਵੀ ਨਹੀਂ ਸਕਦਾ ਕਦੇ।
ਤੇ ਅੱਜ ਵੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਹੋਣ ਡਿਆ, ਜਨਾਨੀਆਂ ਵਿਚਾਰੀਆਂ ਪਈਆਂ ਬੰਡਲ ਬੰਨ ਬੰਨ ਕੇ ਰੱਖੀ ਜਾਂਦਾ ਜੇ, ਆਂਦੇ ਰਸੀਦਾਂ 7 ਨੂੰ ਦੇਵਾਂਗੇ। ਇਹਨਾਂ ਦੇ ਜਿਹੜੇ ਆਮ ਖਾਸ ਬੰਦੇ ਆ ਝਾੜੂ ਵਾਲੇ ਮਗਰ ਬੈਠੇ ਆ, ਪਾਰ ਉਹ ਆਪ ਫਾਈਲਾਂ ਦਾਖਲ ਕਰਾਉਂਦੇ, ਰਿਜੈਕਟ ਵੀ ਕਰਾਉਂਦੇ, ਆਪਣੇ ਮਨਪਸੰਦ ਦੀਆਂ ਕਰਾਉਂਦੇ ਜਿਹੜੀਆਂ ਕਰਾਉਣੀਆਂ।
ਆਪਣੀ ਪਾਰਟੀ ਦੇ ਸਵੇਰ ਦੇ ਲੈ ਸਲੀਪਾਂ ਦੇ।
ਅੰਦਰ ਜਾਂ ਸਹਿਮਤੀ ਕਰ ਲਓ, ਨਹੀਂ ਤੁਹਾਡੀਆਂ ਫਾਈਲਾਂ ਰਿਜੈਕਟ ਕਰ ਦੇਣੀ। ਦੱਸੋ ਆਹ ਹੈਗਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਲੈਕਸ਼ਨ ਕਮਿਸ਼ਨ?
ਅਸੀਂ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਹੀ ਰਹਿ ਨਹੀਂ ਗਿਆ। ਇਲੈਕਸ਼ਨ ਕਮਿਸ਼ਨ ਵਾਲਾ ਕੀ ਹੈਗਾ ਜੀ ਕੋਈ ਕਾਨੂੰਨ ਇੱਥੇ ਇਲੈਕਸ਼ਨ ਕਮਿਸ਼ਨ ਦਾ? ਇਹਦੇ ਨੇ ਬਹੁਤ ਮਾੜਾ ਇਲੈਕਸ਼ਨ ਕਮਿਸ਼ਨ, ਇਹੋ ਜਿਹਾ ਹੁੰਦਾ ਹੀ ਨਹੀਂ ਚੋਣਾਂ ਦੇ ਵਿੱਚ। ਇਲੈਕਸ਼ਨਾਂ ਹੁੰਦੀਆਂ ਰਹੀਆਂ ਵਾ, ਕਾਨੂੰਨ ਮੁਤਾਬਕ ਪ੍ਰਸ਼ਾਸਨ ਕਰਾਉਂਦਾ ਰਿਹਾ ਵਧੀਆ। ਨਾ ਕੋਈ ਜਨਾਨੀਆਂ ਦੀ ਸਹੂਲਤ ਆ, ਨਾ ਪਾਣੀ ਪੀਣ ਲਈ ਇੱਥੇ ਕਿਤੇ ਹੈਗਾ, ਲੋਕ ਮਰ ਗਏ ਤੇ ਆਏ।
ਆ ਵੇਖ ਰਿਹਾ ਜੇ ਵੀ ਕਿਸ ਤਰ੍ਹਾਂ ਜਿਹੜੀਆਂ ਬੀਬੀਆਂ ਆਈਆਂ, ਨਿੱਕੇ ਨਿੱਕੇ ਬੱਚੇ ਵਿਚਾਰੇ ਥੱਲੇ ਬੈਠੇ ਨੇ। ਹਾਂਜੀ, ਨਾ ਕੋਈ ਬੈਠਣ ਦਾ ਪ੍ਰਬੰਧ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ। ਹਾਂਜੀ, ਤੇ
ਬਹੁਤ ਬਹੁਤ ਬੁਰਾ ਹਾਲ ਆ ਜੀ, ਬਹੁਤ ਬਹੁਤ ਬੁਰਾ ਹਾਲ ਆ। ਜੇ ਪਹਿਲੀ ਵਾਰ ਜ਼ਿੰਦਗੀ ਦੇ ਹਾਲ ਬਣਿਆ ਵੀ ਆਮ ਆਮ ਨਿੱਕੇ ਜਿਹੇ ਬੱਚੇ ਜਾ ਕੇ ਨਿੱਕੇ ਜਿਹੜੇ ਉਹਨਾਂ ਦੇ ਹੈਗੇ ਆ ਵਰਕਰ, ਉਹ ਆਪ ਫਾਈਲਾਂ ਰਿਜੈਕਟ ਕਰਾਉਣ ਦੇ ਵੀ ਆਦੀਆਂ ਕਰ ਦੋ, ਇਹਦੀਆਂ ਲੈ ਲਓ, ਇਹਦੀਆਂ ਆਹ ਥੱਬਾ ਇੱਥੇ ਰੱਖ ਦੋ, ਆਹ ਇੱਧਰ ਕਰ ਦੋ, ਆਹ ਸਿਲੈਕਟ ਕਰ ਦੋ, ਆਹ ਰਿਜੈਕਟ ਕਰ ਦੋ। ਆਹ ਸਰਕਾਰ ਦਾ ਕੰਮ ਹੈ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਸਾਰੇ ਕਿਸੇ ਨੂੰ ਪੁੱਛ ਕੇ ਵੇਖੋ, ਅਸੀਂ ਤਾਂ ਮੁਰਦਾਬਾਦ ਕਵਾਂਗੇ ਇਸ ਗੱਲ ਨੂੰ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਐਰੋ ਮੁਲਾਜ਼ਮ ਦੇ ਕੰਮ ਕਰਦੇ ਮੁਰਦਾਬਾਦ, ਮੁਰਦਾਬਾਦ। ਸਾਨੂੰ ਸਾਡੀਆਂ ਰਸੀਦਾਂ ਦਿੱਤੀਆਂ ਜਾਣ।
ਤੁਸੀਂ ਕੀ ਗੱਲ ਕਰਨਾ ਚਾਹੁੰਦੇ ਹੋ?
ਅਸੀਂ ਜੀ ਸਵੇਰ ਦੇ ਖਲੋਤੇ ਆ ਇੱਥੇ। ਇਹਦੇ ਨਾ ਪੀਣ ਨੂੰ ਪਾਣੀ ਆ, ਨਾ ਕੋਈ ਪ੍ਰਬੰਧ ਆ। ਬੱਤੀ ਗਈ ਆ, ਲੋਕੀ ਅੰਦਰ ਡਿੱਗ ਪੈਣ ਡਏ ਨੇ, ਕਿਸੇ ਨੂੰ ਰਸੀਦਾਂ ਨਹੀਂ ਮਿਲਦੀਆਂ, ਸਾਰੇ ਬਾਹਰ ਖਲੋ
ਨਹੀਂ, ਅਸੀਂ ਐਸਡੀਐਮ ਦਫ਼ਤਰ ਗਏ ਸੀ, ਉਹ ਸਾਨੂੰ ਡੀਡਰ ਸਾਹਿਬ ਨੇ ਇੱਕ ਐਪਲੀਕੇਸ਼ਨ ਵਿਖਾਈ ਆ ਕਿ ਅਸੀਂ ਐਕਸੀਅਨ ਇਲੈਕਟ੍ਰਿਸਿਟੀ ਵਿਭਾਗ ਨੂੰ ਭੇਜੀ ਸੀ ਵੀ ਅੱਜ ਜਿਹੜੀ ਲਾਈਟ ਦਾ
ਅੰਦਰ ਸੀ ਹੈਗੀ।
ਹੁਣ ਆਈ
ਹੁਣ ਜਾ ਕੇ ਕਿਸੇ ਨੇ, ਪਤਾ ਨਹੀਂ ਕਿਸੇ ਭਰਾ ਨੇ, ਕਿਸੇ ਮਿਸਤਰੀ ਨੇ ਆ ਕੇ ਪਤਾ ਨਹੀਂ ਹੁਣ ਠੀਕ ਕੀਤੀ ਆ। ਵੀ ਪ੍ਰਾਈਵੇਟ ਜਿਹੜਾ ਮੇਰੇ ਤੇਰੇ ਵਰਗਾ ਆਇਆ, ਉਹਨੇ ਕੀਤੀ ਆ। ਅੰਦਰ ਜਨਾਨੀਆਂ ਡਿੱਗਦੀਆਂ ਪਈਆਂ, ਬੰਦੇ ਡਿੱਗਣ ਡਏ ਆ ਵਿਚਾਰੇ ਬੇਹੋਸ਼ ਹੋ ਗਏ।
ਹੁਣ ਸ਼ਾਮੀ ਆਈ ਹੈ ਸਵੇਰ ਦੀ।
ਅਜੇ ਵੀ ਕਿਸੇ ਦਾ ਕੰਮ ਨਹੀਂ ਹੋਣ ਡਿਆ। ਬਸ 5 ਮਿੰਟ, 5 ਮਿੰਟ, 5 ਮਿੰਟ, ਜਦੋਂ ਕਿ ਅਸੀਂ ਭਾਜੀ ਘੱਟ ਤੋਂ ਘੱਟ ਵੀ 9:30 ਵਜੇ ਦੇ ਆਏ ਆ, ਅਜੇ ਤੱਕ ਸਾਨੂੰ ਰਸੀਦ ਨਹੀਂ।
3 ਵਜੇ ਦੇ ਆਏ ਭਾਜੀ, ਕਿ 3 ਵਜੇ ਆ ਕੇ ਗੇਟ ਦੇ ਬੈਠੇ 3 ਵਜੇ ਦੇ, ਸਵੇਰ ਦੇ ਮਨੇਰ ਦੇ 3 ਵਜੇ ਦੇ।
ਇਹ ਸਵੇਰ ਦੇ ਜੀ
ਅਸੀਂ 5:30 ਅਸੀਂ ਆ ਗਏ ਹਾਂ। ਸਾਡਾ 6ਵਾਂ ਨੰਬਰ ਲੱਗਾ ਸੀ, ਸਾਡੇ ਪਿੰਡ ਦਾ ਨਾਂ ਹੀ ਨਹੀਂ ਅਨਾਉਂਸ ਕੀਤਾ।
11 ਵਜੇ ਮੁਲਾਜ਼ਮ ਆਏ, 11 ਵਜੇ ਕੰਮ।
ਫੇਰ ਰੌਲਾ ਰੌਲਾ ਪਾ ਕੇ ਅਸੀਂ ਆਪਣਾ 6ਵਾਂ ਨੰਬਰ ਪਿੰਡ ਦਾ ਨਾਂ ਅਨਾਉਂਸ ਕਰਾਇਆ।
ਨਹੀਂ, 3 ਵਜੇ ਤੁਸੀਂ ਆਏ ਤੇ ਫਾਈਲ ਕਿੰਨੇ ਵਜੇ ਜਮ੍ਹਾਂ ਹੋਈ?
ਸਾਨੂੰ ਅੰਦਰ ਮੇਰੇ ਹਿਸਾਬ ਨਾਲ 1:30 ਵਜੇ ਅਸੀਂ ਅੰਦਰ ਐਂਟਰੀ ਕੀਤੀ।
ਨਹੀਂ ਦਿੰਦੇ ਅਸੀਂ
1:30 ਵਜੇ, 1:30
ਆ ਅੰਦਰ ਵੜਨ ਨਹੀਂ ਦੇਣ ਦੇ ਮੁਲਾਜ਼ਮ।
ਅਸੀਂ ਕੰਧਾਂ ਟੱਪ ਕੇ ਆਏ।
ਵਜੇ ਐਂਟਰੀ ਕੀਤੀ। ਸਾਡੀਆਂ ਹੁਣ ਫਾਈਲ ਬੰਡਲ ਬੰਨ ਕੇ ਰੱਖਤਾ ਵਾ, ਰਸੀਦਾਂ 7 ਤਰੀਕ ਨੂੰ। ਵੇਖੋ ਹੈ ਕਾਨੂੰਨ।
ਨਹੀਂ, ਜਿੰਨੇ ਵੀ ਆ ਸਾਰੇ ਦੀ ਫਾਈਲਾਂ ਬੰਨ ਕੇ ਰੱਖ ਲਈ।
ਸਾਰੀਆਂ ਜੀ ਆ ਰੱਖਦੀਆਂ, ਜਿਹੜੀਆਂ ਉਹਨਾਂ ਆਪਣੀਆਂ ਲੈਣੀਆਂ ਉਹ ਲੈ ਲਈਆਂ ਵਾ।
ਸਾਡੀਆਂ ਸਾਰੀ ਅੰਦਰ ਸੀ ਤਾਂ ਸਾਰੀਆਂ ਉਹਦੇ ਗਾੜੀ ਖਲੋਤੇ ਆ ਉਹ।
ਉਹ ਰਸੀਦਾਂ ਵੀ ਕੱਟਣ ਡਏ ਆਪਣੇ ਬੰਦਿਆਂ ਦੀਆਂ, ਉਹ ਮਗਰ ਖਲੋ ਕੇ ਕਟਾਉਣ ਡਏ ਇਹਨਾਂ ਦੇ ਬੰਦੇ ਵਰਕਰ।
ਆ ਮਗਰ ਬੈਠਾ ਇੱਕ ਅਫਸਰ, ਜਿਹੜਾ ਸਭ ਤੋਂ ਮਗਰ ਬੈਠਾ, ਉਹ ਫਾਈਲਾਂ ਸਾਰੀਆਂ ਰੱਖ ਕੇ ਕਿਉਂ ਬੈਠਾ?
ਜੇ ਅਸੀਂ
ਉਹਦਾ ਕੀ ਮਜਬੂਰੀ ਹੋ?
ਹਾਂਜੀ,
ਉਹ ਮਗਰਲੇ ਬੰਨੇ ਜਿਹੜਾ ਅਫਸਰ ਬੈਠਾ, ਸਾਰੀਆਂ ਫਾਈਲਾਂ ਰੱਖੀ ਜਾ ਰਿਹਾ, ਕਿਉਂ ਨਹੀਂ ਰਸੀਦਾਂ ਦੇ ਰਿਹਾ ਉਹ?
ਕਿਸੇ ਨੂੰ ਰਸੀਦ ਨਹੀਂ ਮਿਲੀ, ਥੱਲੇ ਦੱਬ ਕੇ ਖਾਣ ਦੇ। ਬਹੁਤ ਮਾੜਾ ਪ੍ਰਸ਼ਾਸਨ ਦਾ ਬੁਰਾ ਹਾਲ ਹੈ ਜੀ। ਜਿੰਨੇ ਮੁਲਾਜ਼ਮ ਬਹੁਤ ਵੇਖੋ ਕਿੰਨਾ ਲੋਕ ਵਿਚਾਰੇ, ਜਨਾਨੀਆਂ ਭੁੱਖੀਆਂ ਧਿਆਈਆਂ ਬੈਠੀਆਂ ਸਵੇਰ ਦੀਆਂ ਨੇ।
ਉਹ ਮਗਰਲੇ ਬੰਨੇ ਆਓ, ਤੁਹਾਨੂੰ ਉਹ ਬੈਠਾ, ਇਹਦੀ ਵੀਡੀਓ ਬਣਾਉਣ।
ਵੇਖਣ ਯੋਗ ਦ੍ਰਿਸ਼ ਹੈ ਕਿ ਕਿਸ ਤਰ੍ਹਾਂ ਆ ਬੀਬੀਆਂ ਜਿਨ੍ਹਾਂ ਦੀ ਕਿ ਜੋ ਐਸੀ ਸੀਟਾਂ ਨੇ ਜਾਂ ਸੀਟਾਂ ਨੇ ਲੇਡੀਜ਼ ਉਹ ਨੇ, ਜਾਂ ਜਿਨ੍ਹਾਂ ਦੇ ਇਕੱਲੇ ਵਿੱਚੋਂ ਫਾਰਮ ਭਰੇ ਨੇ, ਉਹ ਕੋਠਿਆਂ ਤੇ ਚੜੇ ਨੇ ਔਰ ਕਿਸ ਤਰ੍ਹਾਂ।
ਅੱਗੇ ਆ ਕੇ ਦੇਖੋ। ਆਓ ਦੇਖੋ। ਆ ਵੱਖ ਵੱਖ ਪਿੰਡਾਂ ਤੋਂ ਬੀਬੀਆਂ ਆਈਆਂ ਨੇ, ਉਹ ਆ ਕੇ ਬੈਠੀਆਂ ਨੇ ਸਵੇਰ ਤੋਂ। ਕਿਹੜਾ ਪਿੰਡ ਭੈਣ ਜੀ ਤੁਹਾਡਾ? ਦੇ ਜੋ ਇੱਥੇ ਪੰਚੀ ਸਰਪੰਚੀ ਦੇ ਉਮੀਦਵਾਰ ਆਏ ਨੇ, ਉਹ ਸਰਕਾਰ ਤੇ ਦੋਸ਼ ਲਗਾ ਰਹੇ ਨੇ ਉਹਨਾਂ ਦੇ, ਕਿਉਂਕਿ ਸਾਨੂੰ ਕੋਈ ਰਸੀਦਾਂ ਵਗੈਰਾ ਨਹੀਂ ਦਿੱਤੀਆਂ ਜਾਂਦੀਆਂ, ਉਸ ਤਰ੍ਹਾਂ ਹੀ ਪਲੰਦੇ ਭਰ ਕੇ ਰੱਖੇ ਜਾ ਰਹੇ ਨੇ। ਸੋ ਜੇ ਗੱਲ ਹੋ ਸਕੀ ਤਾਂ ਅੰਦਰ ਰਿਟਰਨਿੰਗ ਅਫਸਰ ਨਾਲ ਵੀ ਗੱਲ ਕਰਾਂਗੇ ਔਰ ਉਹਨਾਂ ਦਾ ਪੱਖ ਵੀ ਜਾਣਾਂਗੇ ਕਿ ਦੋਸ਼ ਕਿੰਨੇ ਜਾਇਜ਼ ਨੇ ਔਰ ਕਿੰਨੇ ਗਲਤ ਨੇ। ਤੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਹਰਸਾ ਛੀਨਾ ਤੋਂ, ਜਿੱਥੇ ਕਿ ਸਾਰੇ
ਜੀ ਵੀਰ। ਸਰ, ਪੁੱਛੋ ਇਹਨਾਂ ਨੂੰ। ਚੱਲਣਾ ਚੱਲਣਾ ਅੰਦਰ ਕੰਮ।
ਕਾਗਜ਼ ਭਰੇ ਜਾ ਰਹੇ ਨੇ।
ਸਰ, ਪੁੱਛੋ।
ਦੱਸੋ, ਦੱਸੋ, ਕਰੋ, ਕੀ ਗੱਲ ਕਹਿਣਾ ਚਾਹੁੰਦੇ ਹੋ?
ਸਰ, ਕੁਛ ਵੀ ਨਹੀਂ, ਅਸੀਂ ਮਤਲਬ ਆਏ ਆ ਸਵੇਰ ਦੇ। ਸਵੇਰੇ ਸਰ
ਪਿੰਡ ਕਿਹੜਾ ਤੁਹਾਡਾ?
ਪਿੰਡ ਸਰ ਕੋਈ ਨਹੀਂ। ਸਵੇਰੇ ਸਰ 6 ਵਜੇ ਤੇ ਬੈਠੇ ਇੱਥੇ ਆ ਕੇ, ਤੇ ਮਤਲਬ ਪਹਿਲਾਂ ਤੇ ਇਹਨਾਂ ਨੇ ਪੇਪਰ ਬੜੇ ਔਖੇ ਲਏ ਸਾਡੇ ਕੋਲੋਂ।
ਲਾਈਟ ਗੜੀ ਹੋ ਮੜਾ।
ਉਸ ਤੋਂ ਬਾਅਦ ਸਰ ਮਤਲਬ ਕੋਈ ਹੁਣ ਸਲਿੱਪ ਨਹੀਂ ਦੇਣ ਡਿਆ। ਪੇਪਰ ਵੀ ਲੈ ਲਏ ਸਾਡੇ, ਫਾਈਲਾਂ ਦੇ ਗੱਠੇ ਬਣਾ ਕੇ ਰੱਖ ਲਏ ਆ, ਕੋਈ ਸਾਨੂੰ ਉਹ ਮਤਲਬ ਦੇ ਨਹੀਂ ਰਿਹਾ ਸਲਿੱਪ। ਜਿੱਦੋਂ ਸਾਨੂੰ ਪਤਾ ਲੱਗੇ ਕਿ ਸਾਡੀਆਂ ਫਾਈਲਾਂ ਐਕਸੈਪਟ ਹੋ ਗਈਆਂ ਵਾ ਤੇ ਮਤਲਬ ਕਿ ਕੋਈ ਸਾਡਾ ਉਹ ਹੋਵੇ ਉਹ ਹੱਲ। ਤੁਸੀਂ ਸਰ ਪੁੱਛੋ ਥੋੜਾ ਅੰਦਰ।
ਹਾਂਜੀ।
ਪਹਿਲੋਂ ਤੇ ਭਾਜੀ ਇਹਨਾਂ ਨੇ ਸਾਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਤੇ ਸਾਨੂੰ ਬਹੁਤ ਖੱਜਲ ਖੁਆਰੀ ਕੀਤੀ ਹੈ। ਇਹ ਇੱਕ ਨਵਾਂ ਅੱਤਵਾਦ ਪੈਦਾ ਕਰਨ ਲਈ ਤਿਆਰ ਕਰੀ ਬੈਠੀ ਹੈ ਸਰਕਾਰ, ਕਿਉਂਕਿ ਇਹ ਅੱਗੇ ਇੱਥੇ ਹਾਲਾਤ ਬਹੁਤ ਜ਼ਿਆਦਾ ਖਰਾਬ ਆ ਤੇ ਹੋਰ ਕਰਨਾ ਚਾਹੁੰਦੇ ਆ। ਇਹ ਸਾਨੂੰ ਤੇ ਐਂ ਜਾਪਦਾ ਵੀ ਪੰਜਾਬ ਦੇ ਅੱਗੇ ਖਾਲੀ ਹੋ ਗਿਆ ਸਾਰਾ, ਬਾਹਰ ਭੱਜ ਗਿਆ ਆ।
ਦਰਸ਼ਕੋ, ਤੁਸੀਂ ਸੁਣਿਆ ਜਿਸ ਤਰ੍ਹਾਂ ਕਿ ਹਰ ਇੱਕ ਜਿੱਥੇ ਵੀ ਇੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਹਾਜ਼ਰ ਨੇ, ਇਹਨਾਂ ਵੱਲੋਂ ਪੰਜਾਬ ਸਰਕਾਰ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਪ੍ਰਬੰਧਾਂ ਦੀ ਘਾਟ ਕਰਕੇ ਇਹ ਸਾਰਾ ਜੋ ਮੰਜ਼ਰ ਆ ਤੁਹਾਡੇ ਸਾਹਮਣੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਕਰੀਬ 7 ਵੱਜ ਚੁੱਕੇ ਨੇ ਤੇ ਜੋ ਸਾਨੂੰ ਜਾਣਕਾਰੀ ਮਿਲੀ ਆ ਕਿ ਜਿੰਨੇ ਕੁ ਵੀ ਲੋਕ ਅੰਦਰ ਐਂਟਰ ਹੋ ਗਏ ਨੇ, ਉਹਨਾਂ ਦੇ ਜਿੰਨੇ ਵੀ ਕਾਗਜ਼ ਨੇ, ਨਾਮਜ਼ਦਗੀ ਪੱਤਰ ਨੇ, ਉਹ ਦਾਖਲ ਕਰਵਾਏ ਜਾਣਗੇ। ਇਸ ਸੰਬੰਧੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੋਂ ਦੇ ਆਰਓ ਸਾਹਿਬ ਨਾਲ ਗੱਲ ਕਰ।
ਬੰਦ ਕਰ ਦੋ ਫਿਰ।